ਹਾਂਜੀ ਪੰਜੀ ਸਸਤੀ ਕਾਲ ਸਸਤੀ ਕਵੀ ਹਾਂਜੀ ਆਪਾਂ ਨੇ ਤੁਹਾਨੂੰ ਬਾਡੀ ਸਰਵਿਸ ਦੇ ਪੰਜ ਜੂਸ ਦਿੱਤੇ ਸੀਗੇ ਹਾਂਜੀ ਤੇ ਤੁਸੀਂ ਕਿਹੜੀ ਬਿਮਾਰੀ ਨਾਲ ਪੀੜਤ ਸੀਗੇ ਪਰ ਆਪਾਂ ਤਾਂ ਬਾਡੀ ਦੀ ਸਰਵਿਸ ਕਰੀ ਸੀਗੀ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੁਹਾਡੀ ਠੀਕ ਹੋ ਗਈਆਂ ਮੇਰੀਆਂ ਜੀ ਇੱਕ ਤਾਂ ਬੈਕ ਪੇਨ ਤੇ ਸਰਵਕਲ ਠੀਕ ਹੋ ਗਈ ਜੀ ਪਾਚ ਪੇਟ ਸੀ ਉਹ ਵੀ ਠੀਕ ਹੋ ਗਈ ਜੀ ਇਮਿਊਨਿਟੀ ਆਪ ਕੋ ਵੀ ਅੱਛਾ ਤੇ ਕਿੰਨੀ ਕੁ ਧੀਰ ਤੋਂ ਬਿਮਾਰ ਚੱਲਦੇ ਆ ਰਹੇ ਸੀਗੇ ਮੈਂ ਜੀ 10ਵਾਰਾ ਸਾਲ ਪਹਿਲਾਂ ਦੀ ਸ਼ੁਰੂ ਹੋਾਰਾ ਜੀ ਅੱਛਾ ਇੱਕ ਪਹਿਲਾਂ ਥੋੜਾ ਜਿਹਾ ਉਸ ਤੋਂ ਬਾਅਦ ਇੱਕ ਕਰੰਟ ਲੱਗ ਗਿਆ ਦੱਸਦੇ ਸੀ ਉਹ ਕਦੋਂ ਲੱਗਿਆ ਸੀਗਾ 2008 ਦਾ ਜੀ ਅੱਛਾ ਉਸ ਤੋਂ ਬਾਅਦ ਬਿਮਾਰੀਆਂ ਸ਼ੁਰੂ ਹੋਈਆਂ ਜੀ ਹਾਂ ਜੀ ਉਸ ਤੋਂ ਉਹ ਤਾਂ ਮੇਟਮ ਬੈਕ ਪੇਨ ਹੋ ਗਿਆ ਉਸ ਤੋਂ ਬਾਅਦ ਬਿਮਾਰੀਆਂ ਸ਼ੁਰੂ ਹੋ ਗਈਆਂ ਜੀ ਅੱਛਾ ਤੇ ਫਿਰ ਦਵਾਈਆਂ ਦੁਵਾਈਆਂ ਲਈਆਂ ਹਸਪੀਟਲ ਹਸਪੀਟਲ ਤੋਂ ਕਿਧਰੋਂ ਹਾਂ ਜੀ ਮੈਂ ਬਹੁਤ ਜ਼ਿਆਦਾ ਦਵਾਈਆਂ ਲਈਆਂ ਅੱਛਾ ਹੁਣ ਬਾਡੀ ਸਰਵਿਸ ਪੈਕ ਲੈਣ ਨੂੰ ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਮੈਨੂੰ ਬਾਡੀ ਸਰਵਿਸ ਪੈਕ ਲੈਣ ਨੂੰ ਜੀ 1.5 ਮਹੀਨਾ ਹੋ ਗਿਆ ਜੀ अच्छा ਹੁਣ ਪੂਰਾ ਕੰਪਲੀਟ ਹੋ ਚੁੱਕਿਆ ਤੇ ਕਾਫੀ ਕੰਪਲੀਟ ਹੋ ਗਿਆ ਮੈਨੂੰ ਕਾਫੀ ਹੁਣ ਫਿਰ ਨਵੇਂ ਪਰਿਵਾਰ ਤੁਹਾਡੀ ਵੀਡੀਓ ਸੋਸ਼ਲ ਮੀਡੀਆ ਤੇ ਦੇਖਣਗੇ ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਵੀ ਕਿਵੇਂ ਲੱਗਿਆ ਤੁਹਾਨੂੰ ਮੈਂ ਹਰੇਕ ਪਰਫਾਈ ਨੂੰ ਕਹਿਣਾ ਚਾਹੁੰਦੀ ਹਾਂ ਜੀ ਵੀ ਹਰੇਕ ਬਾਡੀ ਸਰਵਿਸ ਜ਼ਰੂਰ ਯੂਜ਼ ਕਰਕੇ ਦੇਖੇ ਜੀ ਹਾਂਜੀ ਫਾਇਦਾ ਹੋਊਗਾ ਹੀ ਤੁਹਾਨੂੰ ਹੋਊਗਾ ਥੈਂਕ ਯੂ